ਫਾਜ਼ਿਲਕਾ ਹਲਕੇ ਵਿੱਚ ਆਏ ਹੜ੍ਹ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ, ਉਹਨਾਂ ਦੇ ਪਰਿਵਾਰ ਅਤੇ ਉਹਨਾਂ ਦੀ ਟੀਮ ਵੱਲੋਂ ਲਗਾਤਾਰ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ। ਦਿਨ ਰਾਤ ਹੜ੍ਹਾਂ ਦੇ ਵਿੱਚ ਰਹਿ ਕੇ ਵਿਧਾਇਕ ਅਤੇ ਵਿਧਾਇਕ ਦੇ ਪਰਿਵਾਰ ਵੱਲੋਂ ਹੜ੍ਹ ਮਾਰੇ ਲੋਕਾਂ ਦੇ ਦੁੱਖ ਤਕਲੀਫਾਂ ਨੂੰ ਸਮਝ ਕੇ ਉਹਨਾਂ ਨੂੰ ਹਰ ਸੰਭਵ ਮਦਦ, ਚਾਹੇ ਉਹ ਫੀਡ ਹੈ, ਖਾਣਾ ਹੈ, ਤਰਪਾਲਾਂ ਨੇ, ਡਾਕਟਰੀ ਸਹਾਇਤਾ ਹੈ ਜਾਂ ਬੇੜੀਆਂ ਕਿਸ਼ਤੀਆਂ ਹਨ, ਉਹ ਵੀ ਦਿੱਤੀਆਂ ਜਾ ਰਹੀਆਂ ਹਨ। ਅਤੇ ਅੱਜ ਫਿਰ ਇਸ ਦੀ ਇੱਕ ਹੋਰ ਮਿਸਾਲ ਮਿਲੀ। ਬੀਤੇ ਦਿਨੀ ਪਿੰਡ ਮਹਾਤਮ ਨਗਰ, ਜੋ ਕਿ ਸਤਲੁਜ ਵਿੱਚ ਫਸ ਗਿਆ ਹੈ, ਨੂੰ ਬੇੜੀ ਦਿੱਤੀ ਗਈ ਸੀ। ਉਸ ਵਿੱਚ ਤਕਨੀਕੀ ਖਰਾਬੀ ਆਉਣ ਤੋਂ ਬਾਅਦ ਪਿੰਡ ਵਾਲਿਆਂ ਵੱਲੋਂ ਇੱਕ ਹੋਰ ਬੇੜੀ ਮੰਗੀ ਗਈ, ਜਿਸ ਨੂੰ ਪੂਰਾ ਕਰਦੇ ਹੋਏ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਅੱਜ ਇਹ ਬੇੜੀ ਉਹਨਾਂ ਦੇ ਹਵਾਲੇ ਕਰ ਦਿੱਤੀ ਗਈ ਹੈ। ਤੇ ਇਸ ਬਾਰੇ ਬੋਲਦੇ ਹੋਏ ਹੋਰ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਕੀ ਕੁਝ ਕਿਹਾ ਅਤੇ ਅਗਲੀ ਰਣਨੀਤੀ ਕੀ ਰਹੇਗੀ ਤੇ ਹੜ੍ਹ ਮਾਰੇ ਲੋਕਾਂ ਦਾ ਬੇੜੀ ਲੈ ਕੇ ਕੀ ਕਹਿਣਾ ਹੈ। ਵਿਧਾਇਕ ਨੇ ਦੱਸਿਆ ਕਿ ਕਿਸ ਤਰ੍ਹਾਂ ਲੋਕਾਂ ਨੇ ਉਹਨਾਂ ਨੂੰ ਛੋਟੀ ਉਮਰ ਵਿੱਚ ਪਿਆਰ ਦੇ ਕੇ ਵਿਧਾਇਕ ਬਣਾਇਆ ਹੈ ਅਤੇ ਇਹ ਉਹਨਾਂ ਦਾ ਫਰਜ਼ ਹੈ ਕਿ ਹਲਕੇ ਦੇ ਹਰੇਕ ਵਾਸੀ ਤੇ ਜੇ ਕੋਈ ਮੁਸੀਬਤ ਆਈ ਹੈ ਤਾਂ ਉਸ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ। ਇਹੀ ਉਹਨਾਂ ਨੂੰ ਸਿਖਾਇਆ ਗਿਆ ਸੀ, ਇਹੀ ਉਹਨਾਂ ਨੂੰ ਪੜ੍ਹਾਇਆ ਗਿਆ ਸੀ ਅਤੇ ਅੱਜ ਉਸੇ ਤਹਿਤ ਉਹ ਹਲਕੇ ਦੇ ਲੋਕਾਂ ਤੇ ਆਈ ਹੜ੍ਹ ਦੀ ਮੁਸੀਬਤ ਨੂੰ ਆਪਣੀ ਮੁਸੀਬਤ ਸਮਝ ਕੇ ਹੱਲ ਕਰ ਰਹੇ ਹਨ ਅਤੇ ਲੋਕਾਂ ਨੂੰ ਅਪੀਲ ਕਰਦੇ ਹਨ ਕਿ ਜੋ ਸੰਸਥਾਵਾਂ ਆ ਰਹੀਆਂ ਹਨ, ਉਸ ਦਾ ਸ਼ੁਕਰਗੁਜ਼ਾਰ ਹਨ ਅਤੇ ਹਰ ਸੰਭਵ ਮਦਦ ਦੇਣ ਦਾ ਭਰੋਸਾ ਦਿੱਤਾ। ਅਤੇ ਹੋਰ ਬੋਲਦੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ।
ਸਟਾਰਟ। ਪਿੰਡ ਮਹਾਤਮ ਨਗਰ ਦੇ ਸਾਡੇ ਜਿਹੜੇ ਲੋਕ ਨੇ, ਉਹਨਾਂ ਨੂੰ ਪਿਛਲੇ ਦਿਨ ਇੱਕ ਬੇੜੀ ਦਿੱਤੀ ਗਈ ਸੀ, ਉਹਦੇ 'ਚ ਕੋਈ ਖਰਾਬੀ ਆ ਗਈ ਸੀ, ਤਾਂ ਸਾਰਿਆਂ ਵੱਲੋਂ ਡਿਮਾਂਡ ਕੀਤੀ ਸੀ ਕਿ ਨਵੀਂ ਬੇੜੀ ਭੇਜੀ ਜਾਵੇ, ਤਾਂ ਨਵੀਂ ਬੇੜੀ ਮੰਗਵਾ ਕੇ ਲੋਕਾਂ ਨੂੰ ਦੇ ਦਿੱਤੀ ਗਈ ਹੈ। ਔਰ ਹੁਣ ਜਿਹੜੀ ਅੱਗੇ ਪ੍ਰੋਬਲਮ ਆ ਰਹੀ ਸੀ ਲੋਕਾਂ ਨੂੰ, ਤਾਂ ਉਹ ਪ੍ਰੋਬਲਮ ਜਿਹੜੀ ਹੈ ਨਹੀਂ ਆਊਗੀ। ਸਾਡੇ ਸਰਪੰਚ ਸਾਹਿਬ ਨੇ, ਰਮੇਸ਼ ਜੀ ਪਿੰਡ ਮਹਾਤਮ ਨਗਰ ਦੇ, ਉਹਨਾਂ ਦੀ ਸਾਰੀ ਟੀਮ, ਸਾਰੇ ਪਿੰਡ ਵਾਸੀ, ਸਾਰਿਆਂ ਦੀ ਡਿਮਾਂਡ ਸੀਗੀ ਔਰ ਬੇੜੀ ਨਵੀਂ ਦੇਣ ਦੀ, ਤਾਂ ਨਵੀਂ ਜਿਹੜੀ ਬੇੜੀ ਹੈ ਉਹ ਜਿਹੜੀ ਹੁਣੇ ਦੇ ਦਿੱਤੀ ਗਈ ਹੈ। ਸਾਰੇ ਲੋਕ ਹੁਣ ਜਿਹੜੇ ਬੇੜੀ ਦਾ ਯੂਜ਼ ਕਰ ਸਕਦੇ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।